ਕਹਿੰਦੇ ਚਾਰ ਬੰਦੇ ਜਾਲੀ ਰੱਖ ਦਿਆਂਗੇ ਤੇ ਜਾਲੀ ਰੱਖਾਂਗੇ ਸਕੀਮ ਨਾਲ। ਬੰਗਾ ਰੱਖ ਲਿਆ ਉੱਤੇ ਜਾਲੀ ਦੇ ਤੇ ਬੰਗਾ ਮਾਰ ਗਿਆ ਸਲਿੱਪ ਤੇ ਉਂਗਲਾਂ ਹੋਰ ਭੰਨ ਲਈਆਂ ਹਨਾ। ਤੇ ਭਰਾਵਾ ਇਹੋ ਜਿਹਾ ਕੰਮ ਰਿਸਕ ਨਾ ਲਿਆ ਕਰੋ, ਅਸੀਂ ਰਿਸਕ ਲੈਤਾ ਸੀ ਤੇ ਆਪਦੀਆਂ ਉਂਗਲਾਂ ਬਣਾ ਕੇ ਬੈਠ ਗਏ। ਆਹ ਦੇਖੋ।
ਬੰਗਾ ਮਗਰ ਬਣਾ ਵੀ ਕੋਈ ਇੱਕ ਬੰਦਾ ਬੰਦੇ ਬੰਗੇ ਤੇ ਰਹੋ।
ਗੁਰੇ ਤੂੰ ਹੋ ਜਾ, ਅਸੀਂ ਮਗਰੋਂ ਚੱਕ ਲਾਂਗੇ।
ਇੱਥੇ ਚੱਲ।
ਠੀਕ ਹੈ, ਇੱਥੇ ਹੱਥ ਪਾ ਲਾ ਥੱਲੇ। ਹਾਂ, ਚੱਲ ਗਿਆ ਬਈ।
ਹਾਂ, ਚੱਕੋ।
ਨਹੀਂ ਹੋਇਆ ਲਾ।
ਚੱਲ ਆਉਂ।
ਮੈਂ ਕਹਿੰਦਾ ਛੱਡ ਦੇ ਤੂੰ ਮੇਰਾ।
ਨਹੀਂ ਜਾਣ ਨੂੰ ਫੇਰ ਗਿਆ।
ਮੈਂ ਕਹਿੰਦਾ ਐਂ ਲੈ ਚੱਲ, ਮੈਂ ਤਾਂ ਬਚਤ ਰਹੇਗੀ ਕੀ ਕਿਵੇਂ।